ਦੋਸਤੋ, ਹਮੇਸ਼ਾ ਠੰਡੇ ਰਿਹਾ ਕਰੋ। ਆਹ ਬਾਬਾ ਜੀ ਨੇ ਬੜੇ ਪਤੇ ਦੀ ਗੱਲ ਕਹੀ ਹੈ। ਜੋ ਠੰਡੇ ਰਹਿ ਕੇ ਤੁਹਾਡੇ ਮਸਲੇ ਹੱਲ ਹੋ ਸਕਦੇ ਹੈ, ਉਹ ਜ਼ਿਆਦਾ ਤਲਖੀ ਤੇ ਗਰਮੀ ਦਿਖਾ ਕੇ ਤੁਹਾਡਾ ਆਪਦਾ ਹੀ ਨੁਕਸਾਨ ਹੁੰਦਾ ਹੈ। ਇਸ ਕਰਕੇ ਐਵੇਂ ਜ਼ਿਆਦਾ ਗਰਮੀ ਨਾ ਖਾਇਆ ਕਰੋ। ਤੁਸੀਂ ਆਹ ਬਾਬਾ ਜੀ ਦੀ ਗੱਲ ਸੁਣੋ, ਜੇ ਤੁਹਾਨੂੰ ਚੰਗੀ ਲੱਗੀ ਸ਼ੇਅਰ।
ਮੈਂ ਖੇਤ ਗਿਆ।
ਜੀ ਜੀ।
ਸਾਡੀ ਫਸਲ ਤਾਂ ਮੱਕੀ ਦੀ ਕਮਜ਼ੋਰ ਜਿਹੀ ਸੀ। ਅਸੀਂ ਖੁਦ ਵੀ ਚਾਹੁੰਦੇ ਸੀ ਵੀ ਇਹਨੂੰ ਚਾਰ ਦਈਏ ਪਸ਼ੂਆਂ ਨੂੰ, ਪਰ ਅਜੇ ਉਡੀਕ ਰਹੇ ਸੀ।
ਹੂੰ।
ਮੇਰੇ ਚਾਚੇ ਨੇ ਉਹਦੇ 'ਚ ਪਸ਼ੂ ਵਾੜ ਦਿੱਤੇ ਤੇ ਉਜਾੜ ਦਿੱਤੀ।
ਜੀ।
ਮੈਨੂੰ ਬਹੁਤ ਗੁੱਸਾ ਆਇਆ ਵੀ ਬੇਸ਼ੱਕ ਉਜਾੜਨੀ ਸੀ ਤਾਂ ਅਸੀਂ ਉਜਾੜਦੇ, ਸਾਡੀ ਸੀ ਇਹ।
ਹੂੰ। ਹੂੰ।
ਉਹ ਕੌਣ ਹੈ ਉਜਾੜਨ ਵਾਲਾ? ਮੈਂ ਕਿਹਾ ਮੈਂ ਥਾਣੇ 'ਚ ਸ਼ਿਕਾਇਤ ਚਲਾਉਣ ਕਰਨ ਲੱਗਿਆ।
ਹੂੰ।
ਚਾਰ ਡੰਡਿਆਂ ਨਾਲ ਸਿੱਧਾ ਹੋ ਜੂ, ਮੁੜ ਕੇ ਇਹਨੇ ਗਲਤੀ ਨਹੀਂ ਕਰਨੀ।
ਹੂੰ।
ਬਾਪੂ ਜੀ ਕਹਿੰਦੇ, ਨਾ ਭਾਈ, ਥਾਣੇ ਠੂਣੇ 'ਚ ਨਹੀਂ ਜਾਣਾ।
ਹੂੰ।
ਮੈਂ ਕਿਹਾ ਸਿੱਧਾ ਨਹੀਂ ਹੋਣਾ ਫਿਰ ਇਹ? ਕਹਿੰਦੇ ਨਾ, ਗਰਮ ਨਹੀਂ ਹੋਈਦਾ।
ਹੂੰ।
ਮੈਂ ਕਿਹਾ ਜਿਹੜਾ ਗਰਮ ਨਹੀਂ ਹੁੰਦਾ ਉਹ ਬੰਦਾ ਹੁੰਦਾ? ਉਹ ਤਾਂ ਗੰਡੋਆ ਹੁੰਦਾ।
ਹੂੰ।
ਗਰਮ ਕਿਉਂ ਨਹੀਂ ਹੋਈਦਾ?
ਹੂੰ।
ਬਰਾਬਰੀ ਕਰਾਂਗੇ ਇਹਦੀ, ਹੁਣ ਅਸੀਂ ਤਕੜੇ ਹੋ ਗਏ।
ਹੂੰ।
ਬਾਪੂ ਜੀ ਕਹਿੰਦੇ, ਨਾ, ਗਰਮ ਨਹੀਂ ਹੋਈਦਾ।
ਜੀ।
ਤੂੰ ਕਦੀ ਕਦਾਈ ਮੇਰੇ ਨਾਲ ਲੁਹਾਰ ਦੀ ਆਰਨ ਤੇ ਗਿਆ ਨਾ?
ਹੂੰ।
ਮੈਂ ਕਿਹਾ ਹਾਂ, ਕਈ ਵਾਰੀ ਗਿਆ। ਕਹਿੰਦੇ ਉੱਥੇ ਤੂੰ ਦੇਖਿਆ ਨਹੀਂ ਕਿ ਲੋਹਾ ਗਰਮ ਹੁੰਦਾ ਹੈ ਤੇ ਲੋਹਾਰ ਠੰਡਾ?
ਹੂੰ।
ਲੋਹਾਰ ਦੀ ਮਰਜ਼ੀ ਚੱਲਦੀ ਹੈ।
ਵਾਹ ਵਾਹ ਜੀ।
ਲੋਹਾ ਸਿਰ ਢਾਲ ਦਿੰਦਾ ਹੇਠ।
ਵਾਹ ਜੀ।
ਜੇ ਕਿਤੇ ਲੋਹਾ ਠੰਡਾ ਹੋਵੇ, ਲੋਹਾਰ ਗਰਮ ਹੋ ਜੇ, ਫਿਰ ਲੋਹੇ ਦੀ ਮਰਜ਼ੀ ਚੱਲੂਗੀ।
ਜੀ ਜੀ।
ਓ ਬੱਚੇ, ਤੇਰੀ ਕਿਸਮਤ 'ਚ ਹਕੂਮਤ ਕਰਨੀ ਲਿਖੀ ਹੋਈ ਹੈ।
ਵਾਹ ਜੀ।
ਜੇ ਹਕੂਮਤ ਕਰਨੀ ਹੈ ਨਾ, ਤਾਂ ਫਿਰ ਠੰਡਾ ਰਹੀਂ। ਗਰਮ ਹੋਇਆ ਬੰਦਾ ਗੁਲਾਮੀ ਕਰਦਾ ਹੈ, ਠੰਡਾ ਬੰਦਾ ਹਕੂਮਤ।